ਕਹਿੰਦੇ, ਮੈਂ ਤੁਹਾਨੂੰ ਸੱਚ ਕਹਿੰਦਾ ਆ
ਕਿ ਜਦ ਮਨੁੱਖ ਦਾ ਪੁੱਤਰ
ਜਦੋਂ ਮਨੁੱਖ ਦਾ ਪੁੱਤਰ, ਯਾਨੀ ਪ੍ਰਭੂ ਯਿਸੂ ਮਸੀਹ,
ਨਵੀਂ ਸ੍ਰਿਸ਼ਟੀ ਵਿੱਚ
ਨਵੀਂ ਸ੍ਰਿਸ਼ਟੀ 'ਚ
ਆਪਣੀ ਮਹਿਮਾ ਦੇ ਸਿੰਘਾਸਨ ਉੱਤੇ ਬੈਠੇਗਾ,
ਆਪਣੀ ਮਹਿਮਾ ਦੇ ਸਿੰਘਾਸਨ ਤੇ ਬੈਠੇਗਾ,
ਤਦ ਤੁਸੀਂ ਵੀ ਮੇਰੇ ਨਾਲ ਬਾਰਾਂ ਸਿੰਘਾਸਨਾਂ ਉੱਤੇ ਬੈਠੋਗੇ
ਤੁਸੀਂ ਵੀ ਮੇਰੇ ਨਾਲ ਬਾਰਾਂ ਸਿੰਘਾਸਨਾਂ ਤੇ ਬੈਠੋਗੇ
ਅਤੇ ਇਜ਼ਰਾਈਲ ਦੇ ਬਾਰਾਂ ਗੋਤਾਂ ਦਾ ਨਿਆਂ ਕਰੋਗੇ।
ਇਜ਼ਰਾਈਲ ਦੇ ਬਾਰਾਂ ਗੋਤਾਂ ਦਾ ਨਿਆਂ ਕਰੋਗੇ।
ਅਤੇ ਹਰ ਕੋਈ ਜਿਸ ਨੇ ਆਪਣੇ ਘਰ
ਹਰ ਕੋਈ, ਧਿਆਨ ਨਾਲ ਸੁਣਿਓ, ਕਹਿੰਦੇ ਜਿਹੜਾ ਹਰ ਕੋਈ
ਜਿਸ ਨੇ ਆਪਣੇ ਘਰ ਭਰਾਵਾਂ, ਭੈਣਾਂ, ਮਾਤਾ ਪਿਤਾ, ਬਾਲ ਬੱਚਿਆਂ ਜਾਂ ਜਾਇਦਾਦ ਨੂੰ ਮੇਰੇ ਨਾਮ ਦੇ ਕਾਰਨ ਛੱਡਿਆ ਹੈ,
ਜਿਹਨੇ ਆਪਣਾ ਘਰ, ਭਰਾਵਾਂ, ਭੈਣਾਂ, ਮਾਤਾ ਪਿਤਾ, ਬਾਲ ਬੱਚਿਆਂ ਜਾਂ ਜਾਇਦਾਦ ਨੂੰ ਮੇਰੇ ਨਾਮ ਦੇ ਕਾਰਨ ਛੱਡਿਆ ਹੈ, ਉਹ ਸੌ ਗੁਣਾ ਕੀ ਕਰੇਗਾ?
ਉਹ ਸੌ ਗੁਣਾ ਫਲ ਪਾਵੇਗਾ। ਫਲ ਪਾਵੇਗਾ।
ਫਲ ਪਾਏਗਾ। ਉਹਨੇ ਸੌ ਗੁਣਾ ਤੁਹਾਨੂੰ ਦੇਣ ਦੇ ਲਈ ਇਸ ਧਰਤੀ ਦੇ ਉੱਤੇ ਚੁਣਾਵ ਕੀਤਾ ਤੁਹਾਡਾ, ਤੁਹਾਡਾ ਨਾਮ ਜੀਵਨ ਦੀ ਪੁਸਤਕ 'ਚ ਲਿਖਿਆ।
ਯੈਸ।
ਇਸੇ ਲਈ ਤੁਸੀਂ ਉਹਦੇ ਮਗਰ ਆ। ਹੁਣ ਉਹ ਜੀਵਨ ਦੀਆਂ ਗੱਲਾਂ ਜਿੱਦਾਂ ਤੁਸੀਂ ਪ੍ਰਾਪਤ ਕਰ ਸਕਦੇ ਆ, ਉਹਨਾਂ ਦੇ ਵਿੱਚ ਬਣੇ ਰਹਿਣਾ ਬਹੁਤ ਜ਼ਰੂਰੀ ਆ। ਤੁਹਾਡੇ ਸ਼ਬਦ ਬਦਲਣੇ ਚਾਹੀਦੇ ਆ ਜਦੋਂ ਤੁਸੀਂ ਆ ਰਹੇ ਆ। ਲੜਾਈ ਕਰਨਾ ਬੰਦ ਕਰਨਾ ਪੈਣਾ, ਇੱਟ ਦਾ ਜਵਾਬ ਪੱਥਰ ਨਾਲ ਦੇਣਾ ਬੰਦ ਕਰਨਾ ਪੈਣਾ, ਮਾਤਾ ਪਿਤਾ ਦਾ ਆਦਰ ਕਰਨਾ ਪੈਣਾ, ਪਤੀ ਨੂੰ ਇੱਜ਼ਤ ਦੇਣੀ ਪੈਣੀ, ਉਹਨੂੰ ਸਮਝਣਾ ਪੈਣਾ, ਪਤਨੀ ਦਾ ਬਰਾਬਰ ਸਤਿਕਾਰ ਕਰਨਾ ਪੈਣਾ।